ਨੈਸ਼ਨਲ ਹਾਈਵੇ ਤੇ ਪਿੰਡ ਅੱਟੀ ਵਾਲੇ ਗੇਟ ਨੇੜੇ ਪੁਲ ਹੇਠਾਂ ਲਾਈਟਾਂ ਪਿਛਲੇ ਲੰਬੇ ਸਮੇਂ ਤੋਂ ਬੰਦ ਪਈਆਂ ਹਨ। ਲੋਕ ਬੇਹੱਦ ਪਰੇਸ਼ਾਨ ਹਨ। ਰਾਤ ਵੇਲੇ ਲੁੱਟਾਂ ਖੋਹਾਂ ਵੀ ਹੋ ਰਹੀਆਂ ਹਨ। ਇਲਾਕਾ ਨਿਵਾਸੀਆਂ, ਪਿੰਡ ਨੂੰ ਆਉਣ ਜਾਣ ਵਾਲੇ ਲੋਕ ਬਹੁਤ ਪਰੇਸ਼ਾਨ ਹਨ। ਇਹ ਲਾਈਟਾਂ ਨੈਸ਼ਨਲ ਹਾਈਵੇ ਦੀਆਂ ਦੱਸੀਆਂ ਜਾ ਰਹੀਆਂ ਹਨ। ਹਰਜਿੰਦਰ ਸਿੰਘ ਪੋਲਾ ਵਾਸੀ ਦੁਸਾਂਝ ਖੁਰਦ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਰਾਤ ਵੇਲੇ ਇੱਥੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ ਹਨ। ਨੈਸ਼ਨਲ ਹਾਈਵੇ ਦੇ ਅਧਿਕਾਰੀਆਂ, ਕਰਮਚਾਰੀਆਂ ਨੂੰ ਕਈ ਵਾਰ ਦੱਸ ਚੁੱਕੇ ਹਾਂ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਉੱਚ ਅਧਿਕਾਰੀ ਇੱਧਰ ਫੌਰੀ ਤੌਰ ਤੇ ਧਿਆਨ ਦੇ ਕੇ ਲਾਈਟਾਂ ਚਾਲੂ ਕਰਵਾਈਆਂ ਜਾਣ ਤਾਂ ਜੋ ਵਾਰਦਾਤਾਂ ਉੱਤੇ ਕਾਬੂ ਪੈ ਸਕੇ। ਇਸ ਮੌਕੇ ਤੇ ਬਿੱਲਾ, ਜੀਤਾ ਸੰਧੂ, ਸੁਰਜੀਤ ਸਿੰਘ, ਮੋਹਨ ਲਾਲ, ਮੰਗੀ, ਸੁੱਖਾ ਅਤੇ ਹੋਰ ਹਾਜ਼ਰ ਸਨ।
ਜੀ ਸਰ, ਕੀ ਨਾਮ ਆ?
ਇਹ ਜਿਹੜਾ ਦੁਸਾਂਝ ਖੁਰਦ, ਅੱਟੀ, ਮਨਸੂਰਪੁਰ ਤੇ ਮਠੱਡਿਆਂ ਨੂੰ ਜਿੰਨੇ ਵੀ ਲੋਕ ਇੱਥੇ ਆਸ-ਪਾਸ ਨੂੰ ਜਾਂਦੇ ਆ, ਉਹ ਜਿਹੜੇ ਰਾਤ ਨੂੰ ਆਉਂਦੇ ਆ ਤੇ ਲੁੱਟਾਂ ਖੋਹਾਂ ਦਾ ਸ਼ਿਕਾਰ ਹੁੰਦੇ ਆ। ਤੇ ਜਿਹੜਾ ਪ੍ਰਸ਼ਾਸਨ ਆ ਉਹ ਇੰਨੀ ਗੂੜ੍ਹੀ ਨੀਂਦੇ ਸੁੱਤਾ ਪਿਆ ਵੀ ਇਸ ਪੁਲ ਬਣੇ ਨੂੰ, ਇਹਨਾਂ ਲਾਈਟਾਂ ਲਾਈਆਂ ਨੂੰ ਮੇਰਾ ਖਿਆਲ ਆ ਵੀ ਦੋ ਸਰਕਾਰਾਂ ਬਦਲ ਗਈਆਂ, ਦੋ ਸਰਕਾਰਾਂ ਬਦਲ ਗਈਆਂ ਤੇ ਹਜੇ ਤੱਕ ਜਿਹੜੀਆਂ ਲੋਕਾਂ ਨੂੰ ਇਹ ਲਾਈਟਾਂ ਆ ਕਦੀ ਜਗਦੀਆਂ ਨਹੀਂ ਦਿਸੀਆਂ ਤੇ ਨਾ ਇਹ ਚਾਲੂ ਹੀ ਹੋਈਆਂ ਆ। ਤੇ ਹੋਰ ਜਿਹੜਾ ਜਦੋਂ ਕਿਤੇ ਬਾਰਿਸ਼ ਹੋ ਜਾਂਦੀ ਆ ਤੇ ਪਾਣੀ ਜਿਹੜਾ ਉਹ ਸਾਰਾ ਹੀ ਇਹੋ ਜਿਹਾ ਇੰਜੀਨੀਅਰਾਂ ਨੇ ਬਣਾਇਆ ਆ ਵੀ ਇੱਥੇ ਭਾਵੇਂ ਕੋਈ ਝੋਨਾ ਲਾ ਦੇਵੇ। ਇਹ ਜਿੰਨੇ ਆ ਵੀ ਪੁਲੀਆਂ ਬਣਾਈਆਂ ਆ, ਅੱਟੇ ਵਾਲੀਆਂ ਹੋ ਗਈਆਂ, ਇਹ ਹੋ ਗਈਆਂ, ਇਹ ਜਿੰਨਾ ਵੀ ਆ ਇੱਥੇ ਇੰਨਾ ਪਾਣੀ ਖੜਦਾ ਆ ਬਰਸਾਤ ਦਾ ਵੀ ਕੋਈ ਪ੍ਰਸ਼ਾਸਨ ਦਾ ਬੰਦਾ ਆ ਕੇ ਧਿਆਨ ਨਹੀਂ ਦਿੰਦਾ। ਤੇ ਇੱਥੋਂ ਜਿਹੜੇ ਲੋਕ ਆ ਰੋਜ਼ ਦੂਰ ਦੁਰਾਡੇ ਦੇ, ਅਸੀਂ ਇੱਥੇ ਸਰਪੰਚ ਆ ਦੁਸਾਂਝ ਖੁਰਦ ਤੋਂ, ਸੋ ਜਦੋਂ ਕੋਈ ਲੁੱਟਾਂ ਖੋਹਾਂ ਦਾ ਸ਼ਿਕਾਰ ਹੋ ਜਾਂਦਾ ਬੰਦਾ, ਉਹ ਫਿਰ ਸਾਡੇ ਨਾਲ ਕੰਟੈਕਟ ਕਰਦਾ ਆ, ਪਰ ਮਤਲਬ ਅਗਲਾ ਪ੍ਰਸ਼ਾਸਨ ਕੋਲੋਂ ਵੀ ਕੋਈ ਆਸ ਨਹੀਂ ਰੱਖਦਾ। ਜੇ ਕੋਈ ਮਤਲਬ ਉੱਥੇ ਜਾ ਕੇ ਦੱਸਦਾ ਵੀ ਆ ਉਹਨਾਂ ਨੂੰ ਤੇ ਉਹਦੇ ਵਿੱਚ ਵੀ ਉਹ ਮਤਲਬ ਗੱਲ ਅਣਸੁਣੀ ਜਿਹੀ ਕਰਕੇ ਪਰੇ ਕਰ ਦਿੰਦੇ ਆ।
ਕਿੰਨੇ ਟਾਈਮ ਤੋਂ ਇਹ ਜਿਹੜੀਆਂ ਲਾਈਟਾਂ ਖਰਾਬ ਹੈ ਜਾਂ ਬੰਦ?
ਇਹ ਦੋ ਸਰਕਾਰਾਂ ਬਦਲ ਗਈਆਂ ਜੀ। ਇਹ ਸਰਕਾਰ ਨੂੰ ਬਣੀ ਨੂੰ ਸਾਢੇ ਤਿੰਨ ਸਾਲ ਹੋ ਗਏ ਤੇ ਇਹ ਜਿਹੜੀਆਂ ਲਾਈਟਾਂ ਆ ਮੈਨੂੰ ਲੱਗਦਾ ਕਾਗਜ਼ਾਂ ਦੇ ਵਿੱਚ ਚੱਲਦੀਆਂ ਆ ਤੇ ਕੋਈ ਇਹ ਸੁੱਖ ਸਹੂਲਤ ਨਹੀਂ। ਜਿਹੜੀਆਂ ਸਰਕਾਰਾਂ ਦਾਅਵੇ ਕਰਦੀਆਂ ਵੀ ਅਸੀਂ ਐਂ ਕਰ ਦਿਆਂਗੇ, ਅਸੀਂ ਆਹ ਕਰ ਦਿੱਤਾ, ਅਸੀਂ ਆਹ ਕਰ ਦਿੱਤਾ। ਇਹ ਲਾਈਟਾਂ ਦੇਖੋ ਜੀ, ਇਹ ਦੇਖੋ, ਇਹਦੇ ਵਿੱਚ ਘੱਟ ਤੋਂ ਘੱਟ ਅੱਠ ਦਸ ਲਾਈਟਾਂ ਆ ਲੱਗੀਆਂ ਆ, ਤਿੰਨ ਚਾਰ ਉੱਧਰ ਲੱਗੀਆਂ, ਤਿੰਨ ਚਾਰ ਇੱਧਰ ਲੱਗੀਆਂ ਆ, ਇੱਕ ਵੀ ਲਾਈਟ ਨਹੀਂ ਜਗਦੀ ਜੀ।
ਕੀ ਮੰਗ ਕਰਦੇ ਹੋ ਵੀ?
ਮੰਗ ਇਹ ਹੀ ਆ ਵੀ ਜਿਹੜੀਆਂ ਇਹ ਲਾਈਟਾਂ ਲਾਈਆਂ ਆ, ਜੇ ਮਾੜਾ ਮੋਟਾ ਕੋਈ ਜਗਦਾ ਹੋਵੇ ਬੰਦਾ ਦੂਰ ਖੜਾ ਦੇਖ ਕੇ ਥੋੜਾ ਜਿਹਾ ਸੁਚੇਤ ਹੋ ਜਾਂਦਾ, ਤੇ ਉਹ ਹਨੇਰਾ ਹੋਣ ਦੇ ਕਰਕੇ ਥੋੜਾ ਜਿਹਾ ਜਿਹੜੇ ਲੋਕ ਆ ਉਹ ਲੁੱਟਾਂ ਖੋਹਾਂ ਦਾ ਸ਼ਿਕਾਰ ਹੋ ਜਾਂਦੇ ਆ ਜੀ।
Thank you.